ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਕਰ ਲਵਾਂਗੇ ਅੰਮ੍ਰਿਤਸਰ ਦਾ, ਜਿੱਥੇ ਛੱਬੀ ਜਨਵਰੀ ਗਣਤੰਤਰਤਾ ਦਿਵਸ ਮਨਾਇਆ ਗਿਆ ਤੇ ਅੰਮ੍ਰਿਤਸਰ ਦੇ ਵਿੱਚ ਤਿਰੰਗਾ ਲਹਿਰਾਉਣ ਦੀ ਰਸਮ ਜਿਹੜੀ ਅਦਾ ਕੀਤੀ ਗਈ ਹੈ ਲੋਕਲ ਬਾਡੀ ਮਿਨਿਸਟਰ ਪੰਜਾਬ ਤਰਨਪ੍ਰੀਤ ਸਿੰਘ ਸੋਂਦ ਦੇ ਵੱਲੋਂ। ਤੇ ਅੱਜ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਤੋਂ ਬਾਅਦ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਨਤਮਸਤਕ ਹੁੰਦੇ ਨਜ਼ਰ ਆਏ ਅਤੇ ਪਰਿਵਾਰ ਸਮੇਤ ਅਰਦਾਸ ਜਿਹੜੀ ਹੈ ਕੀਤੀ ਗਈ ਹੈ, ਸਰਬੱਤ ਦੇ ਭਲੇ ਦੀ ਅਰਦਾਸ ਹੋਈ ਹੈ ਅਤੇ ਕੀਰਤਨ ਸਰਵਣ ਕੀਤਾ ਗਿਆ। ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਤਰਨਪ੍ਰੀਤ ਸਿੰਘ ਸੋਂਦ ਨੇ ਕਿਹਾ ਕਿ ਉਹ ਛੱਬੀ ਜਨਵਰੀ ਦੇ ਮੌਕੇ ਤੇ ਅੰਮ੍ਰਿਤਸਰ ਦੇ ਵਿੱਚ ਗਾਂਧੀ ਗਰਾਊਂਡ ਵਿਖੇ ਕਰਵਾਏ ਗਏ ਇੱਕ ਗਣਤੰਤਰ ਦਿਵਸ ਸਮਾਗਮ ਦੇ ਵਿੱਚ ਪਹੁੰਚੇ ਅਤੇ ਰਸਮੀ ਤੌਰ ਦੇ ਉੱਤੇ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਸ ਨੂੰ ਅਦਾ ਕੀਤਾ ਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀਆਂ ਦੇ ਵੱਲੋਂ ਪਰੇਡ ਕਰਨ ਦੀ ਰਸਮ ਅਦਾ ਕੀਤੀ ਗਈ ਅਤੇ ਵੱਖ-ਵੱਖ ਸਕੂਲ ਦੇ ਬੱਚਿਆਂ ਨੇ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀਆਂ ਝਲਕਾਂ ਜਿਹੜੀਆਂ ਨੇ ਪੇਸ਼ ਕੀਤੀਆਂ। ਤਾਂ ਪੰਜਾਬ ਸਰਕਾਰ ਦੇ ਉੱਤੇ ਬੋਲਦੇ ਉਹਨਾਂ ਨੇ ਕਿਹਾ ਕਿ ਵੱਖ-ਵੱਖ ਵਿਭਾਗਾਂ ਦੇ ਵੱਲੋਂ ਝਾਕੀਆਂ ਜਿਹੜੀਆਂ ਪੇਸ਼ ਕੀਤੀਆਂ ਗਈਆਂ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸਤਾਈ ਜਨਵਰੀ ਤੱਕ ਅੰਮ੍ਰਿਤਸਰ ਸ਼ਹਿਰ ਨੂੰ ਮੇਅਰ ਜਿਹੜਾ ਮਿਲ ਜਾਏਗਾ ਅਤੇ ਮੇਅਰ ਜਿਹੜੀ ਵੀ ਪਾਰਟੀ ਦਾ ਬਣੇ ਉਹ ਅੰਮ੍ਰਿਤਸਰ ਦੇ ਵਿਕਾਸ ਕਾਰਜਾਂ ਦੇ ਵਾਸਤੇ ਜਿਹੜਾ ਆ ਪਹਿਲ ਕਦਮੀ ਦੇ ਨਾਲ ਕੰਮ ਕਰੇ, ਇਹੀ ਉਮੀਦ ਜਿਹੜੀ ਉਹਨਾਂ ਨੇ ਜਤਾਈ ਹੈ।
ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਅੱਜ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦਾ ਸੁਭਾਗ ਭਰਾ ਸਮਾਂ ਮੈਨੂੰ ਪਰਿਵਾਰ ਸਮੇਤ ਮਿਲਿਆ। ਅੱਜ ਛੱਬੀ ਜਨਵਰੀ ਸੀ, ਗਣਤੰਤਰ ਦਿਵਸ ਸੀਗਾ, ਜਿਹਦੇ ਮੌਕੇ ਦੇ ਵਿੱਚ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਉਰੇ ਝੰਡਾ ਲਹਿਰਾਉਣ ਦੀ ਜੋ ਰਸਮ ਸੀ ਉਹ ਅਦਾ ਕਰਨ ਲਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਉਰੇ ਡਿਊਟੀ ਲਗਾਈ ਸੀ। ਸੋ ਜਦੋਂ ਉਰੇ ਪਹੁੰਚੇ, ਪੂਰੇ ਪ੍ਰਸ਼ਾਸਨ ਨੇ, ਪੂਰੇ ਪੁਲਿਸ ਡਿਪਾਰਟਮੈਂਟ ਨੇ ਬਹੁਤ ਸੋਹਣੇ ਅਰੇਂਜਮੈਂਟ ਕੀਤੇ ਸੀ। ਉੱਥੇ ਫਿਰ ਝੰਡਾ ਫਹਿਰਾਉਣ ਦੀ ਰਸਮ ਸੀ ਜਿਹੜੀ ਉਹ ਉਹ ਕੀਤੀ ਗਈ। ਉਸ ਤੋਂ ਬਾਅਦ 'ਚੋਂ ਜਿਹੜੇ ਪੰਜਾਬ ਦੇ ਵਿਭਾਗ ਦੇ, ਪੰਜਾਬ ਪੁਲਿਸ ਵਿਭਾਗ ਦੀ ਟੁਕੜੀਆਂ ਨੇ ਉੱਥੇ ਬਹੁਤ ਸੋਹਣਾ ਸ਼ਾਨਦਾਰ ਪਰੇਡ ਕੀਤੀ ਅਤੇ ਉਸ ਤੋਂ ਬਾਅਦ 'ਚੋਂ ਜਿਹੜੀ ਸਕੂਲੀ ਬੱਚੇ ਸੀ, ਸਕੂਲੀ ਬੱਚਿਆਂ ਨੇ ਪੰਜਾਬ ਦਾ ਵਿਰਸਾ ਗਿੱਧਾ, ਭੰਗੜਾ ਉਹ ਪਰਫੋਰਮ ਕੀਤਾ। ਵੱਖ-ਵੱਖ ਜਿਹੜੇ ਹੋਰ ਵੀ ਮਤਲਬ ਕਿ ਕਲਚਰਲ ਪ੍ਰੋਗਰਾਮ ਸੀ, ਆਈਟਮ ਸੀ, ਉਹ ਪੇਸ਼ ਕੀਤੀਆਂ ਗਈਆਂ। ਸਭ ਤੋਂ ਵੱਡੀ ਗੱਲ ਹੈ ਪੰਜਾਬ ਸਰਕਾਰ ਦੇ ਡਿਪਾਰਟਮੈਂਟਾਂ ਵੱਲੋਂ ਝਾਂਕੀਆਂ, ਬਹੁਤ ਸੋਹਣੀਆਂ ਮਤਲਬ ਝਾਂਕੀਆਂ ਪੇਸ਼ ਕੀਤੀਆਂ ਗਈਆਂ ਅਤੇ ਉਸ ਤੋਂ ਬਾਅਦ 'ਚੋਂ ਫਿਰ ਬੜੇ ਮਨ ਦੀ ਇੱਛਾ ਸੀ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਤੋਂ ਆਸ਼ੀਰਵਾਦ ਲਿੱਤੇ ਬਿਨਾਂ ਵਾਪਸ ਨਹੀਂ ਜਾਣਾ। ਸੋ ਹੁਣ ਪਵਿੱਤਰ ਨਗਰੀ ਦੇ ਵਿੱਚ ਨਤਮਸਤਕ ਹੋਣ ਲਈ ਆਏ ਹਾਂ। ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ, ਮੀਡੀਆ ਦੇ ਮਾਧਿਅਮ ਦੇ ਨਾਲ ਕੋਟਾਨ ਕੋਟ ਸਤਿਗੁਰਾਂ ਦਾ ਧੰਨਵਾਦ ਕਰਦਾ।
ਸੋਨ ਸਾਹਿਬ, ਕੱਲ ਮੌਕਾ ਹੈ, ਅੰਮ੍ਰਿਤਸਰ ਨੂੰ ਮੇਅਰ ਮਿਲ ਜਾਏਗਾ। ਅੰਮ੍ਰਿਤਸਰ ਨੂੰ ਕਿਸ ਪਾਰਟੀ ਦਾ ਮੇਅਰ ਬਣੇਗਾ ਇਹ ਤਾਂ ਨਹੀਂ ਕਿਹਾ ਜਾ ਸਕਦਾ। ਕੀ ਕਹੋਗੇ ਤੁਸੀਂ, ਕਿਉਂਕਿ ਪਾਰਟੀ ਆਮ ਆਦਮੀ ਪਾਰਟੀ ਬਹੁਤ ਜ਼ੋਰ ਲਗਾ ਰਹੀ ਹੈ, ਕੜ ਕੜਾਕੇ ਦੀ ਮਤਲਬ ਟੱਕਰ ਕਹੀ ਜਾ ਰਹੀ ਹੈ।
ਦੇਖੋ, ਗੱਲ ਇੱਦਾਂ ਹੈ, ਹਰ ਪਾਰਟੀ ਦਾ ਇੱਕ ਮਤਲਬ ਕਿ ਉਪਰਾਲਾ ਹੁੰਦਾ ਕਿ ਸਾਡੀ ਪਾਰਟੀ ਦਾ ਮੇਅਰ ਬਣੇ। ਸੋ ਗੱਲ ਇੱਦਾਂ, ਮੇਅਰ ਕੋਈ ਵੀ ਬਣੇ, ਇਮਾਨਦਾਰ ਹੋਵੇ, ਸ਼ਹਿਰ ਦੇ ਪ੍ਰਤੀ ਸੁਹਿਰਦ ਹੋਵੇ, ਸੋਚਣ ਵਾਲਾ ਹੋਵੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਾਂ ਨੇ ਮਤਲਬ ਕਿ ਲੋਕੀ ਇਹ ਚਾਹੁੰਦੇ ਨੇ ਕਿ ਜਿਹੜਾ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੋਵੇ, ਉਹ ਸਾਡੀ ਆਵਾਜ਼ ਬਣ ਕੇ ਜਿਹੜੇ ਸ਼ਹਿਰ ਦੇ ਬੁਨਿਆਦੀ ਮਤਲਬ ਕਿ ਮੇਨ ਚੀਜ਼ਾਂ ਨੇ, ਚਾਹੇ ਉਹ ਸੀਵਰੇਜ ਹੋਵੇ, ਪਾਣੀ ਹੋਵੇ, ਸਫਾਈ ਹੋਵੇ ਜਾਂ ਜਗ੍ਹਾ ਜਗ੍ਹਾ ਦੇ ਉੱਤੇ ਕੋਈ ਕੂੜੇ ਦੇ ਡੰਪ ਹੋਣ, ਇਹਨਾਂ ਨੂੰ ਠੀਕ ਕਰਕੇ, ਸਾਫ਼ ਸੁਥਰਾ ਕਰਕੇ ਜਿਹੜਾ ਆਮ ਆਵਾਮ ਹੈ, ਆਮ ਲੋਕ ਨੇ, ਉਹਨਾਂ ਨੂੰ ਜਾਣੀ ਕਿ ਜਿਹੜਾ ਹੈ ਸਾਫ਼ ਸੁਥਰਾ ਜਾਣੀ ਕਿ ਇੱਕ ਐਟਮੋਸਫੀਅਰ ਮਿਲੇ, ਇੱਕ ਸਾਫ਼ ਸੁਥਰਾ ਨਿਜ਼ਾਮ ਮਿਲੇ।
ਤੇ ਉਧਰ ਫਾਜ਼ਿਲਕਾ ਦੇ ਵਿੱਚ ਵੀ ਗਣਤੰਤਰ ਦਿਵਸ ਮਨਾਇਆ ਗਿਆ। ਇਸ ਦੌਰਾਨ ਮੁੱਖ ਮਹਿਮਾਨ ਦੇ ਵਜੋਂ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਪਹੁੰਚੇ, ਜਿਨ੍ਹਾਂ ਨੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਭਾਰਤ ਪਾਕ ਸਾਂਝ ਕੇਂਦਰ ਵਿਖੇ ਇੱਕ ਵਿਸ਼ੇਸ਼ ਸਮਾਰੋਹ ਦਾ ਆਯੋਜਨ ਕੀਤਾ ਗਿਆ। ਫਾਜ਼ਿਲਕਾ ਦੇ ਵਿੱਚ ਸਰਹੱਦ ਇਹ ਸਮਾਰੋਹ ਸੜਕ ਦੇ ਉੱਤੇ ਸ਼ਹੀਦ ਭਗਤ ਸਿੰਘ ਸਪੋਰਟਸ ਸਟੇਡੀਅਮ ਦੇ ਵਿੱਚ ਆਯੋਜਿਤ ਕੀਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਪਿੰਡ ਆਸਫ ਵਾਲਾ ਦੇ ਵਿੱਚ ਵੀ ਸ਼ਹੀਦੀ ਸਮਾਰਕ ਪਹੁੰਚ ਕੇ ਉੱਨੀ ਸੌ ਇਕਹੱਤਰ ਦੇ ਵਿੱਚ ਸ਼ਹੀਦ ਹੋਏ ਸੈਨਿਕਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਭਾਰਤ ਪਾਕ ਜੰਗ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਜਿਹੜੇ ਵੀ ਜਵਾਨ ਇਸ ਜੰਗ ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਅਤੇ ਇਸ ਦੌਰਾਨ ਮੰਤਰੀ ਨੇ ਐਲਾਨ ਕੀਤਾ ਕਿ ਇਸ ਸਥਾਨ ਨੂੰ ਉਹਨਾਂ ਦੇ ਨਿੱਜੀ ਫੰਡ ਦੇ ਵਿੱਚੋਂ ਲਗਭਗ ਦਸ ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਜਾਵੇਗੀ। ਜਿਸ ਤੋਂ ਬਾਅਦ ਫਾਜ਼ਿਲਕਾ ਦੇ ਵਿੱਚ ਖੇਡ ਸਟੇਡੀਅਮ ਜਿਹੜਾ ਆ ਪਹੁੰਚਦੇ ਹੋਏ ਝੰਡਾ ਲਹਿਰਾਉਣ ਦੀ ਜਿਹੜੀ ਆ ਰਸਮ ਹੈ, ਉਹ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਅਦਾ ਕੀਤੀ ਗਈ। ਤਾਂ ਡੀਐਸਪੀ ਸੁਖਵਿੰਦਰ ਸਿੰਘ ਦੀ ਅਗਵਾਈ ਦੇ ਹੇਠ ਪਰੇਡ ਦਾ ਨਿਰੀਖਣ ਵੀ ਕੀਤਾ ਗਿਆ। ਪਰੇਡ ਦੇ ਵਿੱਚ ਪੰਜਾਬ ਪੁਲਿਸ, ਪੰਜਾਬ ਪੁਲਿਸ ਮਹਿਲਾ ਵਿੰਗ, ਪੰਜਾਬ ਹੋਮਗਾਰਡ ਅਤੇ ਐਨਸੀਸੀ ਅਤੇ ਸਕੂਲੀ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਮੌਕੇ ਤੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਪੀਟੀ ਸ਼ੋਅ, ਰੰਗੀਨ ਸੱਭਿਆਚਾਰਕ ਅਤੇ ਦੇਸ਼ ਭਗਤੀ ਪ੍ਰੋਗਰਾਮ ਪੇਸ਼ ਕੀਤੇ ਅਤੇ ਵੱਖ-ਵੱਖ ਵਿਭਾਗਾਂ ਦੇ ਵੱਲੋਂ ਜ਼ਿਲ੍ਹੇ ਦੇ ਵਿਕਾਸ ਨੂੰ ਦਰਸਾਉਂਦੀਆਂ ਝਾਕੀਆਂ ਪੇਸ਼ ਕੀਤੀਆਂ ਗਈਆਂ। ਤੇ ਇਸ ਮੌਕੇ ਤੇ ਮੁੱਖ ਮਹਿਮਾਨ ਦੇ ਵਜੋਂ ਆਜ਼ਾਦੀ ਘੁਲਾਟੀ, ਕਾਰਗਿਲ ਸ਼ਹੀਦਾਂ ਦੇ ਪਰਿਵਾਰ ਅਤੇ ਵੱਖ-ਵੱਖ ਖੇਤਰਾਂ ਦੇ ਵਿੱਚ ਸਫਲਤਾ ਪ੍ਰਾਪਤ ਕਰਨ ਵਾਲੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਖਾਸ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
ਸਾਰੇ ਜਿਹੜੇ ਸ਼ਹੀਦ ਹੋਏ ਆ, ਦੋ ਸੌ ਬੱਤੀ ਜ਼ਖਮੀ ਹੋਏ ਆ, ਸਾਰਿਆਂ ਨੂੰ ਮੈਂ ਸ਼ਰਧਾਂਜਲੀ, ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਸ਼ਰਧਾਂਜਲੀ, ਤੇ ਜਿਹੜਾ ਨੇ ਦੇਸ਼ ਲਈ, ਕੌਮ ਲਈ ਅੱਗੇ ਹੋ ਕੇ ਲੜਾਈਆਂ ਲੜੀਆਂ, ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹਿੰਦਾ ਆ। ਜਿਹੜੇ ਕੌਮਾਂ, ਜਿਹੜੇ ਲੋਕ, ਜਿਹੜੇ ਦੇਸ਼ ਆਪਦੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਦੇ ਆ, ਨਮਨ ਕਰਦੇ ਆ, ਉਹ ਕੌਮਾਂ ਲੰਮੇ ਸਮੇਂ ਤੱਕ ਰਾਜ ਕਰਦੀਆਂ, ਉਹ ਦੇਸ਼ ਲੰਮਾ ਸਮਾਂ ਰਾਜ ਕਰਦੇ ਆ। ਤੇ ਲੋਕਾਂ ਦੇ ਵਿੱਚ ਜੇ ਆਪਾਂ ਲੋਕਤੰਤਰ ਦੀ ਗੱਲ ਕਰੀਏ, ਦੁਨੀਆ ਦੇ ਵਿੱਚ ਸਭ ਤੋਂ ਵੱਡੀ ਲੋਕਤੰਤਰ ਦੀ ਜੇ ਮਿਸਾਲ ਦੇਣੀ ਹੋਵੇ ਤੇ ਸਾਡਾ ਭਾਰਤ ਦੇਸ਼ ਆ। ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ, ਜਿੰਨਾ ਚਿਰ ਦੁਨੀਆ ਰਹੂਗੀ, ਜਿੰਨਾ ਚਿਰ ਕੁਝ ਨਾ ਕੁਝ ਲਿਖਦੇ ਰਹਿਣਗੇ ਲੋਕ, ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊ, ਕਿਉਂਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ, ਅੱਜ ਵੀ ਉਸੇ ਸੰਵਿਧਾਨ ਦੇ ਕਰਕੇ ਲੋਕ ਸੁਰੱਖਿਅਤ ਨੇ। ਆਪਾਂ ਜੇ ਅੱਜ ਕੁਰਸੀਆਂ ਤੇ ਕੋਈ ਐਮਐਲਏ ਆ, ਮੰਤਰੀ ਆ, ਸਰਪੰਚ ਆ, ਚੀਫ ਮਿਨਿਸਟਰ ਆ, ਪ੍ਰਾਈਮ ਮਿਨਿਸਟਰ ਆ, ਉਹ ਆਪਾਂ ਤਾਂ ਹੀ ਬਣੇ ਆ ਜੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ, ਤੇ ਉਹ ਸੰਵਿਧਾਨ ਅੱਜ ਵੀ ਸਾਡੇ ਦੇਸ਼ ਦੀ, ਸਾਡੇ ਲੋਕਾਂ ਦੀ ਰਾਖੀ ਕਰਦਾ ਪਿਆ। ਮੈਂ ਆਪਦੀ ਅਖਤਿਆਰੀ ਗ੍ਰਾਂਟ ਦੇ ਵਿੱਚੋਂ ਇਸ ਮੁਕੱਦਸ ਸਥਾਨ ਵਾਸਤੇ ਦਸ ਲੱਖ ਰੁਪਏ ਦੀ ਜਿਹੜੀ ਰਾਸ਼ੀ ਆ ਉਹ ਮੈਂ ਦੇਣਾ, ਕਿਉਂਕਿ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਹੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਸਲ ਸੋਚ ਆ। ਅਸਲ ਚਾਹੀਦਾ ਵੀ ਇਹੋ ਹੀ ਆ ਕਿ ਜਿਹੜੇ ਸ਼ਹੀਦ ਨੇ ਉਹਨਾਂ ਦੇ ਸੁਪਨੇ ਪੂਰੇ ਕੀਤੇ ਜਾਣ ਤੇ ਉਹਨਾਂ ਦੇ ਦੱਸੇ ਮਾਰਗ ਤੇ, ਸ਼ਹੀਦਾਂ ਦੇ ਦੱਸੇ ਮਾਰਗ ਤੇ ਅਸੀਂ ਚੱਲ ਕੇ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵਧਦੇ ਗੱਲ ਕਰਦੇ ਹਾਂ, ਜੰਮੂ ਦੇ ਉਧਮਪੁਰ ਦੇ ਵਿੱਚ ਪੈਟਰੋਲਿੰਗ ਦੇ ਦੌਰਾਨ ਸ਼ਹੀਦ ਹੋਏ ਸੈਨਾ ਦੇ ਹੌਲਦਾਰ ਕਲਾਨੌਰ ਦੇ ਰਹਿਣ ਵਾਲੇ ਇਕੱਤੀ ਸਾਲਾ ਮਲਕੀਤ ਸਿੰਘ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹੈ। ਸੈਨਿਕ ਸਨਮਾਨ ਦੇ ਨਾਲ ਉਹਨਾਂ ਦੇ ਜੱਦੀ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਅਤੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਸੰਸਕਾਰ ਹੋਇਆ। ਇਸ ਦੌਰਾਨ ਹਰ ਅੱਖ ਨਮ ਦੇਖਣ ਨੂੰ ਮਿਲੀ ਅਤੇ ਕਲਾਨੌਰ ਇਲਾਕੇ ਦੇ ਕਿਸਾਨਾਂ ਨੇ ਵੀ ਆਪਣਾ ਟਰੈਕਟਰ ਮਾਰਚ ਜਿਹੜਾ ਉਸ ਨੂੰ ਰੱਦ ਕਰ ਦਿੱਤਾ ਤੇ ਉੱਥੇ ਹੀ ਪੂਰੇ ਸ਼ਹਿਰ ਦੀਆਂ ਦੁਕਾਨਾਂ ਸ਼ਹੀਦ ਦੀ ਸ਼ਹਾਦਤ ਨੂੰ ਸਮਰਪਿਤ ਬੰਦ ਰੱਖੀਆਂ ਗਈਆਂ। ਪਰ ਛੱਬੀ ਜਨਵਰੀ ਦੇ ਸਮਾਗਮਾਂ ਦੇ ਵਿੱਚ ਬਿਜੀ ਹੋਣ ਕਰਕੇ ਕੋਈ ਵੀ ਸਰਕਾਰੀ ਨੁਮਾਇੰਦਾ ਸ਼ਹੀਦ ਦੇ ਸੰਸਕਾਰ ਦੇ ਉੱਤੇ ਨਹੀਂ ਪਹੁੰਚਿਆ। ਤੇ ਉੱਥੇ ਹੀ ਸ਼ਹੀਦ ਮਲਕੀਤ ਸਿੰਘ ਦੇ ਭਰਾ ਪ੍ਰਦੀਪ ਸਿੰਘ ਨੇ ਦੱਸਿਆ ਕਿ ਸ਼ਹੀਦ ਮਲਕੀਤ ਸਿੰਘ ਦੇ ਪਿਤਾ ਦੀ ਮੌਤ ਜਦੋਂ ਹੋਈ ਸੀ, ਉਹ ਬਿਲਕੁਲ ਬੱਚੇ ਸੀ। ਉਹਨਾਂ ਦੀ ਮਾਂ ਨੇ ਬਹੁਤ ਮਿਹਨਤ ਕਰਕੇ ਇਹਨਾਂ ਨੂੰ ਪਾਲਿਆ ਸੀ ਤੇ ਫੌਜ ਵਿੱਚ ਭਰਤੀ ਕਰਵਾਇਆ ਸੀ। ਮਲਕੀਤ ਸਿੰਘ ਨੇ ਦੇਸ਼ ਦੀ ਖਾਤਰ ਸ਼ਹਾਦਤ ਦਿੱਤੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਸ਼ਹੀਦ ਦੀ ਪਤਨੀ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਜੋ ਅੱਗੇ ਭਵਿੱਖ ਜਿਹੜਾ ਸਵਰ ਸਕੇ। ਉੱਥੇ ਹੀ ਸੰਸਕਾਰ ਦੇ ਵਿੱਚ ਪਹੁੰਚੇ ਕਿਸਾਨ ਆਗੂ ਹਰਜੀਤ ਸਿੰਘ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ, ਪਰ ਸ਼ਹੀਦ ਮਲਕੀਤ ਸਿੰਘ ਦੀ ਸ਼ਹਾਦਤ ਕਰਕੇ ਅਸੀਂ ਕਲਾਨੌਰ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਰੱਦ ਕਰ ਦਿੱਤਾ ਹੈ। ਤੇ ਉੱਥੇ ਦੁਕਾਨਦਾਰਾਂ ਨੇ ਵੀ ਦੁਕਾਨਾਂ ਬੰਦ ਰੱਖੀਆਂ, ਪਰ ਦੁੱਖ ਦੀ ਗੱਲ ਇਹ ਰਹੀ ਕਿ ਕੋਈ ਵੀ ਸਰਕਾਰੀ ਨੁਮਾਇੰਦਾ ਜਿਹੜਾ ਉਹਨਾਂ ਦੇ ਸੰਸਕਾਰ ਤੇ ਨਹੀਂ ਪਹੁੰਚਿਆ।
ਪ੍ਰਦੀਪ ਸਿੰਘ ਹੈ ਜੀ, ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ।
ਤੇ ਉਹ ਸਾਡੀ ਭੂਆ ਜੀ ਸੀ, ਉਹ ਭੂਆ ਜੀ ਦਾ ਬੇਟਾ ਸੀ, ਆਰਡੀਨੈਂਸ 'ਚ ਨੌਕਰੀ ਕਰਦਾ ਸੀ, ਹੌਲਦਾਰ ਰੈਂਕ 'ਚ ਸੀ। ਤੇ ਸਾਨੂੰ ਕੱਲ੍ਹ ਹੀ ਅ, ਪਤਾ ਲੱਗਾ ਕਿ ਫੋਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿ ਇੱਦਾਂ ਤਾਂ ਉਹਨਾਂ ਦੇ ਲੋਡਿੰਗ ਅਨਲੋਡਿੰਗ 'ਚ ਵਰਕਿੰਗ ਕਰਨ ਡੇ ਫੌਜ 'ਚ, ਤੇ ਲੋਡਿੰਗ ਅਨਲੋਡਿੰਗ 'ਚ ਮਨੀਸ਼ਨ ਅੰਦਰ ਕਰਨ ਡੇ ਤੇ ਉਹਨਾਂ ਦੇ ਸੱਟ ਲੱਗ ਗਈ ਹੈ ਚੈਸਟ 'ਚ ਤੇ ਕ੍ਰਿਟੀਕਲ ਆ ਕਾਫੀ, ਤੇ ਤੁਸੀਂ ਆਓ, ਜਲਦੀ ਆਓ। ਤੇ ਉਹਨਾਂ ਦੇ ਚਾਚਾ ਜੀ, ਇੱਕ ਉਹਨਾਂ ਦਾ ਬ੍ਰਦਰ ਆ, ਉਹ ਏਟ ਸਿੱਖ ਰੈਜੀਮੈਂਟ 'ਚ ਆ, ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਸ਼ਹੀਦ ਹੋ ਗਿਆ ਦੇਸ਼ ਵਾਸਤੇ। ਹਾਂ, ਜੋ ਵੀ ਫੌਜ 'ਚ ਜ- ਜ- ਜਵਾਨ ਕੰਮ ਕਰਦਾ ਵਾ, ਉਹ ਦੇਸ਼ ਦੀ ਸੇਵਾ ਹੀ ਕਰਦਾ, ਉਹ ਸ਼ਹੀਦ ਹੀ ਹੁੰਦਾ ਤੇ ਸ਼ਹੀਦ ਹੀ ਹੋਇਆ ਸਾਡਾ ਵੀਰ ਸਰਦਾਰ ਮਲਕੀਤ ਸਿੰਘ ਜੀ। ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ ਪੰਜ ਛੇ ਸਾਲ ਦੀ, ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ, ਛੋਟੇ ਛੋਟੇ ਹੀ, ਬੜੇ ਗਰੀਬ ਪਰਿਵਾਰ ਦੇ ਆ। ਤੇ ਮਾਤਾ ਜੀ ਉਹਨਾਂ ਦੀ ਨੇ ਬੜਾ ਇੱਥੇ, ਅਮ, ਉਦੋਂ ਮੈਂ ਵੀ ਛੋਟਾ ਸੀ ਤੇ ਅਸੀਂ ਇੱਥੇ ਆਉਂਦੇ ਹੁੰਦੇ ਗਿਆਨ ਸਾਗਰ ਸਕੂਲ ਆ, ਤੇ ਵਿਚਾਰੀ ਨੇ ਇੱਕ ਇੱਕ ਮਹੀਨਾ ਲਾ ਕੇ ਪੰਜ ਸੌ ਰੁਪਈਆ ਲੈ ਲੈ ਕੇ ਟਾਫੀਆਂ ਵੇਚ ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ। ਪਰ ਅੱਜ ਸਾਡਾ ਵੀਰ ਦੇਸ਼ ਲਈ ਕੁਰਬਾਨ ਹੋ ਗਿਆ ਦੇਸ਼ ਦੀ ਸੇਵਾ ਕਰਦਾ ਕਰਦਾ। ਤੇ ਮੈਂ ਅਮ, ਗਰੀਬ ਪਰਿਵਾਰ ਆ, ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰ ਬਸਰ ਆ ਉਹ ਬਹੁਤ ਹੀ ਵੀਕ ਆ, ਤੇ ਸਰਕਾਰ ਨੂੰ ਮੈਂ ਮੰਗ ਮੰਗ ਕਰਦਾ, ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਅ, ਜਿਹੜੀ ਉਹਨਾਂ ਦੀ ਵਾਈਫ ਆ, ਇਹ ਗਰੀਬ ਪਰਿਵਾਰ ਆ, ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ, ਕਿਉਂਕਿ ਉਹਨਾਂ ਦੀ ਮਾਲੀ ਹਾਲਤ ਬਹੁਤ ਖਰਾਬ ਆ। ਫੌਜ ਵੱਲੋਂ ਆਏ ਆ ਉਹ, ਅ, ਉਹਨਾਂ ਸਾਨੂੰ ਅਜੇ ਮਿਲੇ ਨਹੀਂ ਆ। ਉਹ- ਉਹ- ਉਹਨਾਂ ਨੂੰ ਵੀ ਜਿਹੜੇ ਸੂਬੇਦਾਰ ਸਾਹਿਬ ਆ ਜਾਂ ਸਿੱਖ ਰੈਜੀਮੈਂਟ ਤੇ ਆਏ ਆ, ਉਹ ਸਾਨੂੰ ਦੱਸਣਗੇ। ਬਾਕੀ ਅ, ਕੀ ਹੁੰਦਾ ਕਿ ਜੋ ਕੇ- ਕੇਂਦਰ ਸਰਕਾਰ ਵੱਲੋਂ ਜੋ ਅ, ਸਾਨੂੰ ਫੈਸਿਲਿਟੀ ਆ, ਉਹ ਉਹ, ਅ, ਜਵਾਨ ਸ਼ਹੀਦ ਹੋਇਆ ਜਿਹੜਾ, ਉਹ ਉਹਨਾਂ ਨੂੰ ਮਿਲੇਗੀ। ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਆ, ਇਹਨਾਂ ਨੂੰ ਮੰਗ ਆ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਕੋਲ ਤੇ ਉਸ ਗਰੀਬ ਬੱਚੜੀ ਨੂੰ, ਜਿਹੜੀ ਗਰੀਬ ਅ, ਬੱਚੀ ਆ, ਜਿਹੜੀ ਉਹ ਸ਼ਹੀਦ ਦੀ ਪਤਨੀ ਆ, ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੌਬ ਦਿੱਤਾ ਜਾਵੇ। ਸਾਡੀ ਸਾਰੀ ਕਲਾਨੌਰ ਦੀ, ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗਵੰਤ ਸਿੰਘ ਮਾਨ, ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਪੱਕਾ ਸਾਡੀ ਉਹ ਫਰਿਆਦ ਸੁਣਨਗੇ।
ਮੇਰਾ ਨਾਮ ਹਰਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ। ਬੜੇ ਦੁੱਖ ਦੀ ਗੱਲ ਹੈ ਜੀ ਕਿ ਇਹ ਨੌਜਵਾਨ ਬੜੀ ਗੁਰਬਤ ਦੇ ਵਿੱਚੋਂ ਦੀ ਇਹ ਪਲ ਕੇ ਤੇ ਦੇਸ਼ ਦੀ ਸੇਵਾ ਜਿਹੜੀ ਕਰ ਰਿਹਾ ਸੀਗਾ ਤੇ ਪਰਿਵਾਰ ਦੇ ਉੱਤੇ ਬੜਾ ਕਹਿਰ ਜਿਹਾ ਢਾਇਆ ਆ। ਦੇਸ਼ ਦੀ ਸੇਵਾ ਕਰ ਰਿਹਾ ਸੀਗਾ, ਉਹਦੇ ਵਿੱਚ ਉਹਦੇ ਦੌਰਾਨ ਜਿਹੜੀ ਸ਼ਹੀਦ ਸ਼ਹਾਦਤ ਪ੍ਰਾਪਤ ਕੀਤੀ ਆ, ਬੜਾ ਦੁੱਖ ਆ, ਸਾਰੇ ਇਲਾਕੇ ਨੂੰ ਦੁੱਖ ਆ। ਸਾਡਾ ਅੱਜ ਸਾਰਾ ਕਲਾਨੌਰ ਬੰਦ ਪਿਆ। ਅੱਜ ਅਸੀਂ ਟਰੈਕਟਰ ਮਾਰਚ ਕਰਨਾ ਸੀਗਾ ਛੱਬੀ ਜਨਵਰੀ ਨੂੰ ਦੇਸ਼ ਭਰ ਦੇ ਵਿੱਚ। ਅਸੀਂ ਖੜ੍ਹੇ ਆ ਟਰੈਕਟਰ ਅੱਜ ਉੱਥੇ ਸ਼ਰਧਾਂਜਲੀ ਦੇ ਕੇ ਟਰੈਕਟਰ ਮਾਰਚ ਨਹੀਂ ਕਰਾਂਗੇ।
ਪਰ ਨਾਲ ਦੀ ਨਾਲ ਜਿੱਥੇ ਸਾਡੀਆਂ ਸਰਕਾਰਾਂ, ਕੇਂਦਰ ਸਰਕਾਰ ਵੀ ਆ, ਪੰਜਾਬ ਸਰਕਾਰ ਵੀ ਆ, ਬੜਾ ਜ਼ਬਾਨੀ ਕਲਾਮੀ ਗੁਣ ਗਾਇਨ ਕਰਦੀਆਂ ਨੇ ਕਿ ਸਾਡੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ, ਜਿਹੜੇ ਦਿਨ ਰਾਤ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ, ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਇੱਥੇ ਛੱਡ ਕੇ ਤੇ ਉੱਥੇ ਸਰਹੱਦਾਂ ਦੀਆਂ ਬਰਫਾਂ ਦੀਆਂ ਟੀਸੀਆਂ ਤੇ ਜਾ ਕੇ ਵੀ ਇਹ ਸਾਰਾ ਜਿਹੜਾ ਦੇਸ਼ ਦੀ ਜਿਹੜੇ ਸੁਰੱਖਿਆ ਦਾ ਜਿਹੜਾ ਜ਼ਿੰਮਾ ਇਹਨਾਂ ਦੇ ਸਿਰ ਆ। ਪਰ ਕਈ ਵਾਰੀ ਇਹੋ ਜਿਹੇ ਮੌਕੇ ਬਹੁਤ ਮਹਿਸੂਸ ਹੁੰਦਾ ਕਿ ਇਹ ਸਰਕਾਰਾਂ ਦਾ ਰਵੱਈਆ ਜਿਹੜਾ, ਇਹ ਦੇਸ਼ ਦੇ ਜਿਹੜੇ ਰਾਖੇ ਆ, ਜਿਹੜੀਆਂ ਆਪਣੀ ਜਾਨ ਦੀ ਆਹੂਤੀ ਵੀ ਜਿਹੜੀ ਆ ਉਹ ਦੇਸ਼ ਨੂੰ ਬਚਾਉਣ ਲਈ ਦਿੰਦੇ ਆ, ਤੇ ਉਹ ਇਹੋ ਜਿਹੇ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰੀ ਨੁਮਾਇੰਦਾ ਨਾ ਪਹੁੰਚਣਾ ਬੜੇ ਦੁੱਖ ਦੀ ਗੱਲ ਆ। ਤੇ ਅਸੀਂ ਤੇ ਜਥੇਬੰਦੀ ਵੱਲੋਂ ਵੀ ਇਹ ਗੱਲ ਕਰਾਂਗੇ, ਕਵਾਂਗੇ ਵੀ ਇਹ ਸਰਕਾਰ ਲਈ ਬੜੀ ਮਾੜੀ ਗੱਲ ਆ ਵੀ ਜੇ ਇਹ ਸਾਡੇ ਇਹਨਾਂ ਸੈਨਿਕਾਂ ਨੂੰ ਵੀ ਇਹਨਾਂ ਨੇ ਇਗਨੋਰ ਕਰਨਾ, ਤੇ ਹੋਰ ਇਸ ਤੋਂ ਵੱਡਾ ਦੇਸ਼ ਦੇ ਅੰਦਰ ਜਿਹੜਾ ਕੋਈ ਹੈ ਨਹੀਂ ਕੋਈ ਇਹੋ ਜਿਹੀ ਜਿਹੜੀ ਸੰਸਥਾ ਜਾਂ ਕੋਈ ਇਹੋ ਜਿਹਾ ਵਿਅਕਤੀ ਵੀ ਜਿਨ੍ਹਾਂ ਦਾ ਮਾਣ ਸਨਮਾਨ ਹੋ ਸਕੇ।
ਤੇ ਉਧਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਟਰੈਕਟਰ ਮਾਰਚ ਕੀਤਾ ਗਿਆ ਅਤੇ ਇੱਕ ਵਿਲੱਖਣ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲਿਆ। ਇਸੇ ਤਹਿਤ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਗੈਰ ਰਾਜਨੀਤਿਕ ਜਥੇਬੰਦੀ ਦੇ ਵੱਲੋਂ ਇੱਕ ਟਰੈਕਟਰ ਮਾਰਚ ਜਿਹੜਾ ਕੀਤਾ ਗਿਆ ਅਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਜ਼ਾਹਿਰ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਜੋ ਮੰਗਾਂ ਨੇ ਉਹਨਾਂ ਨੂੰ ਅਜੇ ਤੱਕ ਪੂਰੀ ਤਰ੍ਹਾਂ ਦੇ ਨਾਲ ਲਾਗੂ ਨਹੀਂ ਕੀਤਾ ਗਿਆ। ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਲਗਾਤਾਰ ਸੰਘਰਸ਼ ਜਿਹੜਾ ਉਹ ਵਿੱਢਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਰੋਸ ਮਾਰਚ ਜਿਹੜਾ ਤਕਰੀਬਨ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕੀਤਾ ਗਿਆ ਹੈ, ਤਾਂ ਜਿਸ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ ਆਪਣੇ ਟਰੈਕਟਰ ਲੈ ਕੇ ਪਹੁੰਚੇ ਅਤੇ ਇਸ ਮਾਰਚ ਦੇ ਵਿੱਚ ਹਿੱਸਾ ਲਿੱਤਾ। ਉੱਥੇ ਉਹਨਾਂ ਨੇ ਕਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਜੋ ਕਿ ਬੜੇ ਲੰਬੇ ਸਮੇਂ ਤੋਂ ਸੰਘਰਸ਼ ਦੇ ਵਿੱਚ ਚੱਲ ਰਹੇ ਨੇ, ਭੁੱਖ ਹੜਤਾਲ ਉੱਤੇ ਚੱਲ ਰਹੇ ਨੇ, ਕੇਂਦਰ ਸਰਕਾਰ ਦੇ ਵੱਲੋਂ ਇੱਕ ਮੀਟਿੰਗ ਦਾ ਸੱਦਾ ਜ਼ਰੂਰ ਆਇਆ ਤੇ ਉਹਨਾਂ ਨੇ ਆਸ ਪ੍ਰਗਟਾਈ ਹੈ ਕਿ ਕਿਸਾਨਾਂ ਦੀਆਂ ਮੰਗਾਂ ਦਾ ਜ਼ਰੂਰ ਹੱਲ ਹੋਵੇਗਾ, ਜੇਕਰ ਨਹੀਂ ਹੁੰਦਾ ਤਾਂ ਕਿਸਾਨਾਂ ਦਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ।
ਅੱਜ ਟਰੈਕਟਰ ਪਰੇਡ ਹੈ ਸਾਡਾ ਸੈਂਟਰ ਸਰਕਾਰ ਦੇ ਖਿਲਾਫ।
ਅੱਛਾ ਜੀ।
ਜੋ ਸੈਂਟਰ ਸਰਕਾਰ ਸਾਡੇ ਦੀਆਂ ਮੰਗਾਂ ਮੰਨ ਚੁੱਕੀ ਸੀ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੰਦੋਲਨ ਚੱਲ ਰਿਹਾ ਹੈ ਤੇਰਾਂ ਫਰਵਰੀ ਦਾ।
ਕੀ ਕਾਰਨ ਆ ਜੀ? ਇਹ ਜਥੇਬੰਦੀਆਂ ਇਕੱਠੇ ਹੋ ਕੇ ਕਰ ਰਹੀਆਂ ਸਾਰੀਆਂ?
ਸਾਰੇ ਇਕੱਠੇ ਹੋ ਕੇ ਕਰ ਰਹੇ ਹਾਂ ਸੰਯੁਕਤ ਮੋਰਚੇ ਦੀ ਕਾਲ ਤੇ। ਪੂਰੇ ਭਾਰਤ 'ਚ ਚੱਲ ਰਿਹਾ, ਪੂਰੇ ਭਾਰਤ 'ਚ ਚੱਲ ਰਿਹਾ।
ਆਲ ਆਲ ਇੰਡੀਆ।
ਇਹ ਅੱਜ ਦਾ ਜਿਹੜਾ ਰੋਸ ਹੈ ਸਾਡਾ, ਸਿਰਫ ਟਰੈਕਟਰ ਅਸੀਂ ਨੇ ਰੋਡ ਤੇ ਖੜਾਉਣੇ ਆ ਦਿੱਲੀ ਕੰਨੀ ਨੂੰ ਮੂੰਹ ਕਰਕੇ, ਵੀ ਸੈਂਟਰ ਸਰਕਾਰ ਜੋ ਕਿਸਾਨੀ ਨੂੰ ਖਤਮ ਕਰ ਰਹੀ ਹੈ ਉਹਦੇ ਵਿਰੋਧ 'ਚ। ਜੋ ਸੈਂਟਰ ਸਰਕਾਰ ਮੋਦੀ ਸਰਕਾਰ ਲੱਗੀ ਹੈ ਕਿਸਾਨੀ ਨੂੰ ਖਤਮ ਕਰਨ ਵਾਸਤੇ, ਫਿਰ ਤਾਂ ਸਾਡੇ ਟਰੈਕਟਰ ਕਬਾੜ 'ਚ ਜਾਣੇ ਨੇ।
ਜੋ ਸਾਡੀ ਧੰਦਾ ਹੀ ਸਾਡੇ ਤੋਂ ਖੁੱਸ ਗਿਆ, ਅਸੀਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ ਪੂਰਾ ਰੱਜ ਕੇ। ਉਸ ਦੇ ਸੰਬੰਧ 'ਚ ਅਸੀਂ ਟਰੈਕਟਰ ਰੋਡ ਤੇ ਖੜਾਉਣੇ ਆ। ਅੰਦੋਲਨ ਚੱਲਦੇ ਹੋਏ ਚ ਮੰਨੀਆਂ ਮੰਗੀ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਨੇ, ਬਾਰਾਂ ਮੰਗਾਂ ਨੇ ਜਿਨ੍ਹਾਂ ਤੇ ਅਸੀਂ ਲੜ ਰਹੇ ਹਾਂ।
ਕਿੰਨੇ ਘੰਟੇ ਰਹੂਗਾ ਜੀ, ਚੱਲੂਗਾ ਜੇ?
ਤੇ ਡੇਢ ਘੰਟਾ ਰੋਡ ਤੇ ਖੜਾਉਣੇ ਆ ਟਰੈਕਟਰ।
ਕੀ ਨਾਮ ਹੈ ਜੀ ਆਪਣਾ?
ਮੈਂ ਜਸਵੀਰ ਸਿੰਘ, ਬਲਾਕ ਪ੍ਰਧਾਨ, ਅਮਲੋਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਇਹ ਕਿੰਨੇ ਕੁ ਕਿਸਾਨ ਪਹੁੰਚੇ ਨੇ ਟਰੈਕਟਰ ਲੈ ਕੇ ਜੀ ਅੱਜ?
ਕਿਸਾਨ ਕਮ ਸੇ ਕਮ ਡੇਢ ਸੌ ਦੇ ਕਰੀਬ ਟਰੈਕਟਰ ਹੋਊਗਾ ਜੀ। ਇਹ ਅਸੀਂ ਜੀ ਮੇਨ ਰੋਡ ਤੇ ਖੜੇ ਕਰਾਂਗੇ ਜੀ, ਦਿੱਲੀ ਵੱਲ ਨੂੰ ਕਰਕੇ।
ਤੇ ਠੀਕ ਹੈ ਜੀ, ਸਾਰੇ ਜਥੇਬੰਦੀਆਂ ਇਕੱਠੇ ਹੋ ਕੇ ਕਰ ਰਹੀਆਂ ਸਰ।
ਹਾਂ, ਸੰਯੁਕਤ ਮੋਰਚੇ ਦੀ ਕਾਲ ਤੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਕੰਮ ਕਰ
ਕੀ ਲੱਗਦਾ ਜੀ ਕੋਈ
ਕੇਂਦਰ ਸਰਕਾਰ ਵੱਲੋਂ ਜਿਵੇਂ ਬਾਰ-ਬਾਰ ਮੀਟਿੰਗ ਕੀਤੀ ਜਾਂਦੀ ਹੈ, ਪਰ ਕੋਈ ਸਿੱਟਾ ਨਹੀਂ ਨਿਕਲਦਾ ਕੀ?
ਪਰ ਨਹੀਂ, ਇਹ ਮੋਦੀ ਸਰਕਾਰ ਅੱਗੇ ਵੀ ਇੱਕ ਨੇ ਹੈਰਾਨ ਕਰਿਆ, ਅੱਗੇ ਵੀ ਇਹਨੇ ਜੋ ਮੰਗਾਂ ਮੰਨੀਆਂ ਨੇ ਉਹ ਵੀ ਮਨਜ਼ੂਰ ਨਹੀਂ ਕਰੀਆਂ ਸਮਾਂ ਤੇ ਉਹਨਾਂ ਨੂੰ ਲਾਗੂ ਕਰਨ ਲਈ ਰਾਜ ਸਭਾ ਨੂੰ ਕਹਿਣ ਲੱਗੇ ਵੀ ਸਾਨੂੰ ਮਤਾ ਪਾ ਕੇ ਦਿਓ ਵੀ ਅਸੀਂ ਇਹ ਲਾਗੂ ਕਰੀਏ।
ਜੇ ਨਹੀਂ ਕੋਈ ਹੱਲ ਹੁੰਦਾ ਫਿਰ ਕੀ ਹੋਊਗਾ ਜੀ ਅਗਲਾ?
ਫਿਰ ਅਸੀਂ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਾਂਗੇ। ਜੋ ਸੰਯੁਕਤ ਮੋਰਚੇ ਦੀ ਕਾਲ ਆਊਗੀ, ਅਸੀਂ ਉਹ 'ਤੇ ਪੂਰਨੇ ਪਾਵਾਂਗੇ।
ਤੇ ਉਧਰ ਬਟਾਲਾ ਦੇ ਵਿੱਚ ਵੀ ਕਿਸਾਨਾਂ ਦਾ ਟਰੈਕਟਰ ਮਾਰਚ ਦੇਖਣ ਨੂੰ ਮਿਲਿਆ, ਜਿਸ ਦੇ ਤਹਿਤ ਕਿਸਾਨਾਂ ਨੇ ਸ਼ਹਿਰ ਦੇ ਬਾਈਪਾਸ ਦੇ ਵਿੱਚ ਟਰੈਕਟਰ ਮਾਰਚ ਕੀਤਾ। ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਇਹ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਕਰਦਾ ਹੋਇਆ ਸਮਾਪਤ ਹੋਇਆ। ਇਸ ਦੌਰਾਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਆਪਣੇ ਆਪਣੇ ਟਰੈਕਟਰ ਲੈ ਕੇ ਪਹੁੰਚੇ। ਕਿਸਾਨ ਆਗੂਆਂ ਦਾ ਇਸ ਮੌਕੇ ਤੇ ਕਹਿਣਾ ਸੀ ਕਿ ਚੌਦਾਂ ਫਰਵਰੀ ਦੀ ਤਾਰੀਖ ਜੋ ਕਿ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣੀ ਹੈ, ਉਹ ਫਿਲਹਾਲ ਦੂਰ ਹੈ, ਪਰ ਉਹ ਇਸ ਤਰੀਕ ਤੱਕ ਆਪਣੇ ਧਰਨਾ ਅਤੇ ਪ੍ਰਦਰਸ਼ਨ ਨੂੰ ਇਸੇ ਤਰ੍ਹਾਂ ਜਾਰੀ ਰੱਖਣਗੇ। ਜਦੋਂ ਤੱਕ ਮੰਗਾਂ ਉਹਨਾਂ ਦੀਆਂ ਪੂਰੀਆਂ ਨਹੀਂ ਹੁੰਦੀਆਂ, ਪ੍ਰਦਰਸ਼ਨ ਇਸੇ ਤਰ੍ਹਾਂ ਦੇ ਦੇਖਣ ਨੂੰ ਮਿਲਦੇ ਰਹਿਣਗੇ।
ਮਾਈਸੈਲਫ ਬਜਿੰਦਰ ਸਿੰਘ।
ਸਰ, ਅੱਜ ਟਰੈਕਟਰ ਮਾਰਚ ਛੱਬੀ ਤਰੀਕ ਨੂੰ ਕਿਉਂ ਕੱਢਿਆ ਗਿਆ?
ਇਹ ਸਾਡੀ ਜਿਹੜੀਆਂ ਜਥੇਬੰਦੀਆਂ ਉਹਨਾਂ ਦਾ ਕਾਲ ਸੀਗੀ ਨੈਸ਼ਨਲ ਲੈਵਲ ਤੇ ਕਿ ਜਿਹੜੀਆਂ ਜਿਹੜੀਆਂ ਹਾਈਵੇ, ਨੈਸ਼ਨਲ ਹਾਈਵੇ, ਮੋਲਸ, ਵੱਡੇ ਬੀਜੇਪੀ ਦੇ ਲੀਡਰ, ਟੋਲ ਪਲਾਜ਼ੇ, ਇੱਥੇ ਆਪਾਂ ਬਹਿ ਕੇ ਪ੍ਰਦਰਸ਼ਨ ਕਰਨਾ ਸੀਗਾ, ਜਿਹਦੇ ਤਹਿਤ ਅਸੀਂ ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੋ ਦੀ ਰਹਿਨੁਮਾਈ ਠਾਕ ਉਹਨਾਂ ਦੀ ਜਥੇਬੰਦੀ ਦੇ ਦੁਆਰਾ ਅਸੀਂ ਹਰਦੋ ਝੰਡੇ ਦੀ ਜਿਹੜੀ ਮੇਨ ਨੈਸ਼ਨਲ ਹਾਈਵੇ 'ਤੇ ਪ੍ਰਦਰਸ਼ਨ ਕਰ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਲੋਕ ਜਿਹੜੇ ਆ ਉੱਥੇ ਸਾਡੇ ਬਾਰਡਰਾਂ ਤੇ ਕਿਉਂ ਬੈਠੇ ਆ, ਕਿਉਂਕਿ ਇੱਕ ਭਰਮ ਫੈਲਾਇਆ ਜਾ ਰਿਹਾ ਕਿ ਜਿਹਦੇ ਵਿੱਚ ਵੀ ਇਹ ਕਿਸਾਨ ਜਿਹੜੇ ਉੱਦਾਂ ਹੀ ਬੈਠੇ ਆ, ਬਾਕੀ ਕਿਸਾਨ ਘਰਾਂ 'ਚ ਸੁੱਤੇ ਆ। ਇਹ ਹੁਣ ਸਰਕਾਰ ਨੂੰ ਅੱਜ ਇਹਨਾਂ ਗੱਲਾਂ ਤੋਂ ਪਤਾ ਲੱਗ ਜੂਗਾ ਵੀ ਘਰਾਂ 'ਚ ਨਹੀਂ ਸੁੱਤੇ ਲੋਕੀ, ਸੜਕਾਂ 'ਤੇ ਖਲੋਤੇ ਆ। ਹਰ ਕਿਸਾਨ ਜੇ ਕੋਈ ਉੱਥੇ ਨਹੀਂ ਜਾ ਸਕਦਾ ਤੇ ਉਹਦਾ ਇੱਕ ਰੀਜਨ ਆ ਕਿ ਉੱਥੇ ਜਿੰਨਿਆਂ ਨੂੰ ਸੱਦਿਆ ਜਾਂਦਾ ਵੀ ਤੁਸੀਂ ਵਾਰੀ ਦਾ ਇੱਥੇ ਪਹੁੰਚੋ, ਤੇ ਓਨੇ ਕਿਸਾਨ ਉੱਥੇ ਜਾਂਦੇ ਆ। ਬਾਕੀ ਜੇ ਇਹ ਕਾਲ ਕੀਤੀ ਸੀ ਤੇ ਤਾਂ ਇਹ ਦੱਸਣ ਵਾਸਤੇ ਦੱਸੀ ਵੀ ਕਿਸਾਨ ਇਕਜੁੱਟ ਆ, ਪੂਰੇ ਕਿਸਾਨ ਮਜ਼ਦੂਰ ਜਿਹੜਾ ਵਾ ਸਾਰਾ ਹੀ ਇਕਜੁੱਟ ਆ, ਕੋਈ ਵੱਖਰਾ ਨਹੀਂ ਹੈਗਾ। ਤੇ ਉਹਦੇ ਤਹਿਤ ਹੀ ਵੇਖ ਲਓ, ਤੁਸੀਂ ਵੀ ਵੇਖ ਲਓ ਵੀ ਅੱਜ ਥਾਂ ਥਾਂ ਤੇ ਪ੍ਰਦਰਸ਼ਨ ਚੱਲਦੇ ਪਏ ਆ। ਟਰੈਕਟਰ ਜਿਹੜੇ ਆ ਸਾਹਮਣੇ, ਜਿਹੜੇ ਪਹਿਲੇ ਸਾਡੇ ਜਿਹੜੇ ਉਹ ਅਸੀਂ ਹਲਾਂ ਨਾਲ ਵਾਹੀ ਕਰਦੇ ਸੀਗੇ, ਹੁਣ ਇਹ ਸਾਡੇ ਉਹੀ ਹਲ ਵਾ, ਅਸੀਂ ਹਲ ਪੰਜਾਲੀ ਲੈ ਕੇ ਤੁਹਾਡੀ ਸੜਕ ਤੇ ਇੱਥੇ ਬੈਠੇ ਆ। ਕਿਸਾਨ ਅੱਜ ਵੀ ਉਹ ਜਿਹੜਾ ਵਾ ਪਹਿਲਾਂ ਵੀ ਦੱਬਿਆ ਸੀ ਤੇ ਅੱਜ ਵੀ ਦੱਬਿਆ। ਅਸੀਂ ਫਿਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਆਪਣੀ ਗੁੰਗੀ ਬੋਲੀ ਜਿਹੜੀ ਆ ਦਮਨ ਨੀਤੀ ਛੱਡ ਕੇ ਤੇ ਆਪਣੀ ਉਹ ਨੀਂਦ ਤੋਂ ਬਾਹਰ ਆਵੇ ਤੇ ਸਾਡੇ ਡੱਲੇਵਾਲ ਸਾਹਿਬ ਨੂੰ, ਸਾਡੇ ਜਿਹੜੇ ਉੱਥੇ ਕਿਸਾਨ ਬੈਠੇ ਆ, ਉਹਨਾਂ ਨੂੰ ਘਰ ਨੂੰ ਭੇਜੇ, ਸਾਡੀਆਂ ਜਲਦੀ ਤੋਂ ਜਲਦੀ ਜਿਹੜੀਆਂ ਮੰਗਾਂ ਪੂਰੀਆਂ ਕਰੇ।
ਛੱਬੀ ਜਨਵਰੀ ਨੂੰ ਕਿਉਂ ਹੀ ਕ- ਕੱਢਿਆ ਗਿਆ?
ਦੇਖੋ, ਅੱਜ ਛੱਬੀ ਜਨਵਰੀ ਇੱਕ ਗਣਤੰਤਰ ਦਿਵਸ ਆ ਤੇ ਇਹਦੇ ਤਹਿਤ ਜੇ ਜਿੱਥੇ ਨੈਸ਼ਨਲ ਮੀਡੀਆ ਇਹਨੂੰ ਕਵਰ ਕਰੂਗਾ ਤੇ ਉੱਥੇ ਨਾਲ ਦੀ ਨਾਲ ਸਾਨੂੰ ਵੀ ਤੇ ਪਤਾ ਲੱਗੇ ਨਾ ਵੀ ਅਸੀਂ ਛੱਬੀ ਜਨਵਰੀ ਤੇ ਤਾਂ ਹੀ ਖੁਸ਼ੀ ਹੋਵਾਂਗੇ, ਤਾਂ ਹੀ ਸਾਡਾ ਸੰਵਿਧਾਨ ਦੇ ਵਿੱਚ ਜਿਹੜਾ ਵਾ ਨਾ ਉਹ ਕੀ ਉਹਨੂੰ ਬੋਲਦੇ ਆਪਾਂ ਵੀ ਸਾਡੀ ਸ਼ਰਧਾ ਬਣਦੀ ਆ, ਵਿਸ਼ਵਾਸ ਬਣਦਾ ਆ ਕਿ ਅਸੀਂ ਵੀ ਇੱਥੇ ਇਸ ਦੇਸ਼ ਦੇ ਵਸਿੰਦੇ ਆ, ਵਸਨੀਕ ਆ। ਤੇ ਇਹ ਜਿਹੜਾ ਗਣਤੰਤਰ ਦਿਵਸ ਆ, ਗਣਤੰਤਰੀ ਸੰਵਿਧਾਨ ਜਦੋਂ ਲਾਗੂ ਹੋਇਆ ਸੀ ਤੇ ਉਹਦੇ 'ਚ ਇਹ ਗੱਲ ਕੀਤੀ ਸੀਗੀ ਵੀ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਾਊਗੀ, ਤਾਂ ਕਰਕੇ ਜਿਹੜੀ ਆ ਅੱਜ ਜਿਹੜਾ ਅਸੀਂ ਇਹ ਪ੍ਰਦਰਸ਼ਨ ਸ਼ੁਰੂ ਰੱਖਿਆ ਵਾ ਇੱਥੇ।
ਅੱਜ ਵੇਖੋ ਕਿੱਡਾ ਵੱਡਾ ਦਿਹਾੜਾ ਵਾ, ਕਿਸੇ ਨਾਲ ਗੱਲਬਾਤ ਕਰਨ ਨੂੰ ਤਿਆਰ ਨਹੀਂ ਗੇ। ਇਹਨਾਂ ਨੂੰ ਸਾਡੇ ਦੁੱਖ ਦੇ ਨਾਲ ਕੋਈ ਦੁੱਖ ਨਹੀਂ ਹੈਗਾ ਤੇ ਇਹ ਪੰਜਾਬ ਦੇ, ਹਿੰਦੁਸਤਾਨ ਦੇ ਵਸਨੀਕ ਆ ਅਸੀਂ, ਪਰ ਸਾਨੂੰ ਦਿੱਲੀ ਜਾਣ ਤੋਂ ਵੀ ਰੋਕਿਆ ਜਾਂਦਾ, ਕਿਉਂਕਿ ਦਿੱਲੀ ਦੇ ਦਿੱਲੀ ਕਿਹਦੀ ਆ? ਦਿੱਲੀ ਵੀ ਸਾਡੀ ਆ। ਵੋਟਾਂ ਅਸੀਂ ਪਾਉਂਦੇ ਆ, ਲਾਈਨਾਂ 'ਚ ਧੁੱਪੇ ਅਸੀਂ ਲੱਗਦੇ ਆ ਜਦੋਂ ਇਲੈਕਸ਼ਨ ਹੁੰਦੀ ਆ, ਪਰ ਇਹ ਲੋਕ ਇਹ ਚੀਜ਼ ਨੂੰ ਸਮਝ ਨਹੀਂ ਰਹੇ। ਇਸ ਕਰਕੇ ਸਾਨੂੰ ਇਹ ਸੜਕਾਂ 'ਤੇ ਰੁਲਣਾ ਪੈ ਰਿਹਾ ਵਾ। ਰੁਲਣਾ ਵੀ ਕੀ ਪੈ ਰਿਹਾ, ਅਸੀਂ ਇਹਨਾਂ ਦਾ ਸਿਆਪਾ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਹਨਾਂ ਨੂੰ ਹੁਣ ਵੀ ਹੋਸ਼ ਆ ਜੇ, ਹੁਣ ਵੀ ਆ ਜੇ, ਹੁਣ ਵੀ ਜਾਗ ਜਾਣ, ਪਰ ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ। ਬਿਲਕੁਲ ਹੈਂਕੜਬਾਜ਼ ਸਰਕਾਰ ਆ। ਕਿਸੇ ਦਾ ਸਾਡੇ ਡੱਲੇਵਾਲ ਸਾਹਿਬ ਅੱਜ ਕਿੰਨੇ ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਨਾਲ ਬਜ਼ੁਰਗਾਂ ਨਾਲ ਵੀ ਕੋਈ ਹਮਦਰਦੀ ਨਹੀਂ, ਉਹਨਾਂ ਦੇ ਪੋਤਰੇ ਨਾਲ ਹਮਦਰਦੀ ਨਹੀਂ, ਉਹਨਾਂ ਦੇ ਬੱਚਿਆਂ ਨਾਲ ਹਮਦਰਦੀ ਨਹੀਂ। ਵੇਖੋ ਹੋਰ ਕੀ ਅਸੀਂ ਕਰ ਸਕਦੇ ਹਾਂ? ਅਸੀਂ ਤਾਂ ਇਹੋ ਪਿੱਟ ਸਿਆਪਾ ਹੀ ਕਰ ਸਕਦੇ, ਰੋਸ ਮੁਜ਼ਾਹਰਾ ਸੜਕਾਂ 'ਤੇ ਰੋਲ ਸਕਦੇ ਹਾਂ ਜਾਂ ਟੈਂਟ ਲਾ ਕੇ ਉੱਥੇ ਬੈਠ ਸਕਦੇ ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਹਮਾਇਤ 'ਚ। ਡੱਲੇਵਾਲ ਸਾਹਿਬ ਵੇਖੋ ਕਿਹੜੀ ਉਮਰ 'ਚ ਅੱਜ ਸੰਘਰਸ਼ ਬੜੇ ਜ਼ੋਰਾਂ 'ਚ ਕਰ ਰਹੇ ਨੇ। ਉਹ ਜਿਹੜੇ ਆਪਣੇ ਨੌਜਵਾਨ ਆ ਬਾਰਡਰਾਂ 'ਤੇ, ਉਹ ਪਹਿਰਾ ਲਾ ਕੇ ਸਾਡੀ ਰੱਖਿਆ ਕਰ ਰਹੇ, ਉਹ ਵੀ ਸਾਡੇ ਕਿਸਾਨਾਂ ਦੇ ਪੁੱਤ ਆ, ਇੱਥੋਂ ਹੀ ਗਏ ਨੇ, ਕਿਤੇ ਬਾਹਰੋਂ ਨਹੀਂ ਆਏ। ਤੇ ਕਿਸਾਨ ਰਾਤ ਦਿਨ ਮਿਹਨਤ ਕਰਕੇ ਇਹਨਾਂ ਲੋਕਾਂ ਵਾਸਤੇ ਸਭ ਕੁਝ ਜੋ ਵੀ ਇਹ ਕਣਕ ਤੋਂ, ਅਨਾਜ ਤੋਂ ਸਭ ਕੁਝ ਚੀਜ਼ ਪੈਦਾ ਹੁੰਦੀ ਆ। ਜਿਹੜੇ ਸਵੇਰੇ ਸੁੱਤੇ ਉੱਠ ਕੇ ਬਿਸਕੁਟ ਖਾਂਦੇ ਆ, ਡਬਲ ਰੋਟੀਆਂ, ਬ੍ਰੈਡ ਖਾਂਦੇ ਆ, ਇਹ ਸਭ ਕਿਸਾਨ ਦੇ ਦਿੱਤੇ ਹੋਏ ਆ। ਇਹਨਾਂ ਨੇ ਘਰੋਂ ਕੁਛ ਨਹੀਂ ਬਣਾਇਆ। ਇਹਨਾਂ ਲੋਕਾਂ ਦੇ ਵੀ ਨਹੀਂ ਪਤਾ ਕਣਕ ਕਿੱਥੇ ਹੁੰਦੀ ਆ, ਝੋਨਾ ਕਿੱਥੇ ਹੁੰਦਾ ਵਾ, ਨਾ ਇਹਨਾਂ ਰੇਟ ਦਾ ਪਤਾ ਵਾ। ਇਹਨਾਂ ਦੀਆਂ ਰੋਟੀਆਂ ਵੀ ਬਾਹਰ ਚੱਲਣੀਆਂ ਵਾ, ਇਹਨਾਂ ਦੇ ਘਰ ਸਮਾਨ ਹੀ ਮੁਫਤ ਦੇ ਕੰਪਨੀ ਵਾਲੇ ਨੇ ਭੇਜ ਦੇਣੇ ਆ ਤੇ ਸਰਮਾਏਦਾਰਾਂ ਨੂੰ ਇਹ ਪਾ ਰਹੇ ਆ ਤੇ ਗਰੀਬ ਲੋਕਾਂ ਨੂੰ, ਜਿਹੜੇ ਮਿਹਨਤਕਸ਼ ਲੋਕ ਆ, ਭੁੱਖੇ ਮਰ ਰਹੇ ਆ। ਇਸ ਕਰਕੇ ਅਸੀਂ ਅੱਜ ਇਹ ਰੋਸ ਮੁਜ਼ਾਹਰਾ ਸੈਂਟਰ ਸਰਕਾਰ ਦੇ ਵਿਰੋਧ ਵਿੱਚ ਕਰ ਰਹੇ ਹਾਂ ਵੀ ਸਾਡੀਆਂ ਕੋਈ ਨਾ ਕੋਈ ਸੁਣਵਾਈ ਹੋ ਜਾਵੇ ਤੇ ਸਾਡੇ ਜਿਹੜੇ ਭੈਣ ਭਰਾ ਰੁਲ ਰਹੇ ਸੜਕਾਂ 'ਤੇ, ਉਹ ਆਪਣੇ ਘਰ ਵਾਪਸ ਆਉਣ ਤੇ ਕੁਛ ਕੁ ਸਾਡੀ ਝੋਲੀ 'ਚ ਪਾਵੇ ਸਰਕਾਰ।
ਗੁਰਦੇਵ ਸਿੰਘ।
ਆਓ ਆਓ ਆਓ।
ਸਰ, ਅੱਜ ਮਾਰਚ ਕਰਦੇ ਵੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਟਰੈਕਟਰ ਮਾਰਚ ਕਰਦੇ ਪਏ ਹੋ, ਕੀ ਕਾਰਨ ਹੈ?
ਟਰੈਕਟਰ ਮਾਰਚ ਸਾਡੀਆਂ ਜਥੇਬੰਦੀਆਂ ਦਾ ਜਿਹੜਾ ਸੰਘਰਸ਼ ਤੇਰਾਂ ਫਰਵਰੀ ਤੋਂ ਲੱਗਾ ਸੀ, ਲਗਭਗ ਸਾਲ ਹੋ ਚੱਲਿਆ ਵਾ। ਉਹਦੇ ਬਾਅਦ ਸਾਡੇ ਜਥੇਬੰਦੀਆਂ ਦੀ ਜਿਹੜੀ ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ। ਸਰਕਾਰ ਜਿਹੜੀ ਗੂੰਗੀ ਬੋਲੀ ਕੁੰਭਕਰਨ ਦੀ ਨੀਂਦ ਸੁੱਤੀ ਆ, ਉਹਨੂੰ ਜਗਾਉਣ ਵਾਸਤੇ ਸਾਡੀ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਸੀਗਾ ਕਿ ਸਰਕਾਰ ਨੇ, ਸਾਡੇ ਡੱਲੇਵਾਲ ਸਾਹਿਬ ਜਿਹੜੇ ਨੇ ਉਹ ਕਿੰਨੇ ਦਿਨਾਂ ਤੋਂ ਅੱਜ ਭੁੱਖ ਹੜਤਾਲ ਤੇ ਬੈਠੇ ਨੇ, ਬਜ਼ੁਰਗ ਅਵਸਥਾ ਵਿੱਚ ਨੇ, ਔਰ ਸਰਕਾਰ ਨੂੰ ਜਗਾਉਣ ਵਾਸਤੇ ਸਾਡਾ ਟਰੈਕਟਰ ਮਾਰਚ ਜਿਹੜਾ ਅੱਜ ਕੀਤਾ ਜਾ ਰਿਹਾ।
ਅੱਗੇ ਵਧਾਂਗੇ, ਗੱਲ ਕਰਾਂਗੇ ਫਾਜ਼ਿਲਕਾ ਦੇ ਵਿੱਚ ਪੈਂਦੀ ਭਾਰਤ ਪਾਕ ਸਰਹੱਦ ਦੇ ਉੱਤੇ ਅੱਜ ਗਣਤੰਤਰਤਾ ਦਿਵਸ ਮਨਾਇਆ ਗਿਆ। ਭਾਰਤ ਪਾਕ ਸਰਹੱਦ ਦੇ ਵਿਚਕਾਰ ਗੇਟ ਕੁਝ ਸਮੇਂ ਵਾਸਤੇ ਖੋਲ੍ਹਿਆ ਗਿਆ ਤੇ ਗਣਤੰਤਰ ਦਿਵਸ ਦੇ ਮੌਕੇ ਤੇ ਪਹੁੰਚੇ ਬੀਐਸਐਫ ਅਧਿਕਾਰੀਆਂ ਨੇ ਪਾਕਿਸਤਾਨ ਰੇਂਜਰਾਂ ਨੂੰ ਆਪਣੇ ਜਸ਼ਨਾਂ ਦੇ ਵਿੱਚ ਸ਼ਾਮਲ ਕੀਤਾ ਅਤੇ ਹਰੇਕ ਨਾਲ ਇਸ ਮੌਕੇ ਦਾ ਜਸ਼ਨ ਮਨਾਇਆ। ਉਹਨਾਂ ਨੂੰ ਮਿਠਾਈਆਂ ਭੇਂਟ ਕੀਤੀਆਂ ਗਈਆਂ ਅਤੇ ਉਧਰੋਂ ਵੀ ਮਿਠਾਈਆਂ ਜਿਹੜੀਆਂ ਨੇ ਭਾਰਤੀ ਰੇਂਜਰਾਂ ਨੂੰ ਦਿੱਤੀਆਂ ਗਈਆਂ ਅਤੇ ਭਾਈਚਾਰੇ ਦਾ ਸੰਦੇਸ਼ ਦਿੱਤਾ ਗਿਆ। ਛੱਬੀ ਜਨਵਰੀ ਦੇ ਮੌਕੇ ਤੇ ਫਾਜ਼ਿਲਕਾ ਦੇ ਵਿੱਚ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਦੀ ਸਾਦਗੀ ਪੋਸਟ ਦੇ ਉੱਤੇ ਇੱਕ ਵੱਖਰਾ ਮਾਹੌਲ ਜਿਹੜਾ ਦੇਖਣ ਨੂੰ ਮਿਲਿਆ। ਭਾਰਤ ਅਤੇ ਪਾਕਿਸਤਾਨ ਸੈਨਿਕਾਂ ਨੇ ਮਠਿਆਈਆਂ ਦਾ ਆਦਾਨ ਪ੍ਰਦਾਨ ਕੀਤਾ, ਇੱਕ ਦੂਜੇ ਨੂੰ ਛੱਬੀ ਜਨਵਰੀ ਦੀਆਂ ਵਧਾਈਆਂ ਦਿੱਤੀਆਂ ਅਤੇ ਜਿਸ ਕਰਕੇ ਦੋਵਾਂ ਦੇ ਵਿਚਕਾਰ ਜਿਹੜਾ ਤਣਾਅ ਏ ਉਸ ਨੂੰ ਖਤਮ ਕੀਤਾ ਜਾ ਸਕੇ, ਇੱਕ ਸਾਂਝੀਵਾਲਤਾ ਦਾ ਸੰਦੇਸ਼ ਜਿਹੜਾ ਪੂਰੀ ਕਾਇਨਾਤ ਨੂੰ ਦਿੱਤਾ ਜਾ ਸਕੇ। ਭਾਰਤ ਅਤੇ ਪਾਕਿਸਤਾਨ ਕੁਝ ਸਮੇਂ ਦੇ ਲਈ ਬੈਰੀਕੇਡਿੰਗ ਜਿਹੜੀ ਹਟਾ ਦਿੱਤੀ ਗਈ ਅਤੇ ਦੋਵਾਂ ਦੇਸ਼ਾਂ ਦੇ ਅਧਿਕਾਰੀਆਂ ਨੇ ਇੱਕ ਦੂਜੇ ਨੂੰ ਮਿਲ ਕੇ ਮਠਿਆਈਆਂ ਦਿੱਤੀਆਂ ਤੇ ਵਧਾਈਆਂ ਦਾ ਆਦਾਨ ਪ੍ਰਦਾਨ ਕੀਤਾ ਹੈ। ਤਾਂ ਜਾਣਕਾਰੀ ਦਿੰਦੇ ਹੋਏ ਬੀਐਸਐਫ ਸੀਮਾ ਸੁਰੱਖਿਆ ਬਲ ਪਚਵੰਜਾ ਬਟਾਲੀਅਨ ਦੇ ਕਮਾਂਡੈਂਟ ਐਨ ਤ੍ਰਿਪਾਠੀ ਨੇ ਕਿਹਾ ਹੈ ਕਿ ਦੋਵਾਂ ਦੇਸ਼ਾਂ ਦੇ ਅਧਿਕਾਰੀਆਂ ਨੂੰ ਸੁਹਿਰਦ ਸਬੰਧ ਜਿਹੜੇ ਨੇ ਬਣਾਈ ਰੱਖਣੇ ਚਾਹੀਦੇ ਨੇ। ਭਾਰਤ ਅਤੇ ਪਾਕਿਸਤਾਨ ਤਿਉਹਾਰਾਂ ਦੇ ਉੱਤੇ ਇੱਕ ਦੂਜੇ ਨੂੰ ਮਠਿਆਈਆਂ ਦੇ ਤੋਹਫੇ ਦੇ ਕੇ ਖੁਸ਼ੀਆਂ ਸਾਂਝੀਆਂ ਕਰਦਾ ਹੈ।
राष्ट्र के छिहत्तरवें गणतंत्र दिवस पर सीमा सुरक्षा बल राष्ट्र के प्रति अपनी प्रतिबद्धता, सीमाओं की सुरक्षा और राष्ट्र के विकास के लिए अपने प्रण को पुनः दोहराती है। पचपन बटालियन सीमा सुरक्षा बल, जिसके पास सादगी बॉर्डर की सुरक्षा की जिम्मेदारी है, पूरे प्राणपण के साथ इस सुरक्षा जिम्मेदारी को निभाने के लिए अग्रसर है। तो लोकेशन सादगी है, ये हमारे अमर शहीद लेट असिस्टेंट कमांडेंट वाधवा महावीर चक्र के नाम पे समर्पित है। इस स्थान पर हर दिन जब राष्ट्रीय ध्वज शाम को उतरता है, उसे रिट्रीट सेरेमनी कहते हैं। हमारे काउंटर पार्ट के साथ शामिल सामूहिक रूप से ज्वाइंट रिट्रीट सेरेमनी की जाती है। आज छब्बीस जनवरी यानी गणतंत्र दिवस के अवसर पर झंडोत्तोलन किया गया और अपने कर्तव्यों की प्रतिबद्धता को दोहराते हुए हमने अपने काउंटर पार्ट के साथ भी सुरक्षा की ओर अहम कदम बढ़ाए।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।